17 ਗ੍ਰਾਮ ਚਿੱਟਾ ਤੁਹਾਡੀ ਗੱਡੀ ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਅਗਰ ਮੇਰੇ ਦਿਲ ਵਿੱਚ ਕੁਝ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਹਾਂ ਵੀ ਮੇਰੇ ਕੋਲੇ ਵੀ ਕੁਝ, ਮੈਨੂੰ ਡਰ ਹੁੰਦਾ ਜੀ।
ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ ਤੇ ਤਾਂ ਵਰਦੀ 'ਚ ਹੁੰਦਾ ਹੈ ਬੰਦਾ।
ਇੱਕ ਫੋਨ ਸੀਗਾ ਮੇਰੇ ਕੋਲੇ, ਦੂਸਰਾ ਫੋਨ ਮੇਰੇ ਪਾਪਾ ਦਾ ਸੀਗਾ ਮੇਰੇ ਕੋਲੇ, ਜੋ ਕਿ ਬਿਲਕੁਲ ਟੁੱਟਿਆ ਹੋਇਆ ਸੀ, ਵੀਵੋ ਦਾ ਫੋਨ ਹੈ। ਝੂਠ ਹੈ।
ਆਈਫੋਨ ਤਾਂ ਸੀਗਾ ਨਾ, ਤੁਸੀਂ ਮੰਨ ਰਹੇ ਹੋ?
ਇੱਕ ਫੋਨ ਸੀਗਾ, ਉਹ ਵੀ ਸੈਕਿੰਡ ਹੈਂਡ ਫੋਨ।
1.5 ਲੱਖ ਦਾ।
ਇਹ ਤਾਂ ਸਾਰੇ ਲਈ ਫਿਰਦੇ ਜੀ, ਦੱਸੋ ਕਿਹਦੇ ਕੋਲੇ ਨਹੀਂ? ਜਿਹੜੇ ਨਹੀਂ ਜੌਬ ਕਰਦੇ ਉਹ ਵੀ ਨਹੀਂ ਉਹ ਕਰਦੇ। ਮੇਰੀ 80-85 ਹਜ਼ਾਰ ਤਨਖਾਹ ਮੇਰੀ, ਕੋਈ 50,000 ਤਨਖਾਹ ਨਹੀਂ ਮੇਰੀ, ਸਰਵਿਸ ਕਰਦੇ ਨੇ।
85,000 ਤਨਖਾਹ 'ਚ ਤੁਸੀਂ ਘਰ ਦੀ ਕਿਸ਼ਤ ਵੀ ਤੁਸੀਂ ਕਹਿ ਰਹੇ ਹੋ, ਹੁਣੇ ਕਿਹਾ 50 ਲੱਖ ਰੁਪਇਆ ਲੋਨ ਹੈ ਤੁਹਾਡੇ ਘਰ ਦੇ ਉੱਤੇ, ਜਿਹੜਾ ਘਰ ਢਾਉਣ ਦੀਆਂ ਗੱਲਾਂ ਚੱਲੀਆਂ, ਤਾਂ ਖਰਚਾ ਵੀ ਝੱਲਣਾ ਹੈ, ਮਾਂ ਪਿਓ ਵੀ ਨੇ ਤੁਹਾਡੇ ਨਾਲ ਰਹਿੰਦੇ, ਟਰਾਂਸਪੋਰਟ ਹੈ, ਬਿਜਲੀ ਹੈ, ਸਾਰਾ ਕੁਝ ਭਰਨਾ, ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ 1.5 ਲੱਖ?
ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂ ਹਾਂਜੀ। ਸਾਰਿਆਂ ਦੇ ਰਿਸ਼ਤੇਦਾਰ ਹੁੰਦੇ ਆ ਬਾਹਰ, ਭੈਣ ਭਰਾ ਕਿਹਦੇ, ਹਰੇਕ ਘਰ ਦੇ ਵਿੱਚ, ਪਿੰਡ 'ਚ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਮੈਨੂੰ ਵੀ ਭੇਜਦੇ ਆ, ਸਾਰਿਆਂ ਨੂੰ ਭੇਜਦੇ, ਦੱਸੋ ਕਿਹਨੂੰ ਨਹੀਂ ਭੇਜਦਾ ਕੋਈ?
ਪਰ ਮੈਨੂੰ ਰੋਲੈਕਸ ਤਾਂ ਕਿਸੇ ਨੇ ਨਹੀਂ ਭੇਜੀ ਅੱਜ ਤਾਈਂ।
ਤੇ
ਕੋਈ 5, 7, 10 ਹਜ਼ਾਰ ਦੀ ਘੜੀ ਕੋਈ ਭੇਜਦੇ ਰਿਸ਼ਤੇਦਾਰ, ਉਹ ਵੀ 10 ਸਾਲਾਂ 'ਚ। 30 ਲੱਖ ਰੁਪਏ ਦੀ ਘੜੀ ਕੌਣ ਦਿੰਦਾ?
ਤੁਸੀਂ ਰੋਲੈਕਸ ਬਾਰੇ ਤੁਸੀਂ ਮੈਨੂੰ ਪ੍ਰੂਫ ਤਾਂ ਕਰੋ, ਕਿੱਥੇ ਆ ਰੋਲੈਕਸ 30 ਲੱਖ ਵਾਲੀ ਗੱਡੀ?
ਜਿਹੜੀ ਤੁਹਾਡੀ ਰੀਲ ਹੈ ਉਹਦੇ 'ਚ ਪਾਈ ਹੋਈ ਹੈ ਤੁਸੀਂ।
ਤੁਸੀਂ ਉਹਨੂੰ ਚੈੱਕ ਕਰੋ ਵੀ ਰੋਲੈਕਸ ਦੀ ਆ, ਕਿਵੇਂ ਆ, ਕੀ ਸਿਸਟਮ ਆ ਉਹਦਾ, ਚੈੱਕ ਕਰੋ ਉਹਨੂੰ। ਇਸ ਤਰ੍ਹਾਂ ਕਰੋ
ਫਿਰ ਫਿਰੋਜ਼ਪੁਰ ਕੀ ਕਰਨ ਗਏ ਸੀ? ਪੁਲਿਸ ਦੇ ਮੁਤਾਬਕ ਫਿਰੋਜ਼ਪੁਰੋਂ ਚਿੱਟਾ ਲਿਆਏ ਹੋ ਤੁਸੀਂ ਉਸ ਦਿਨ ਜਾ ਕੇ।
ਤੇ ਜੇ ਮੈਂ ਫਿਰੋਜ਼ਪੁਰ ਚੱਲ ਗਈ ਆ ਫਿਰੋਜ਼ਪੁਰ, ਤੇ ਇਹਦਾ ਮਤਲਬ ਇਹ ਥੋੜੀ ਮੈਂ ਉੱਥੇ ਚਿੱਟਾ ਹੀ ਲੈਣ ਚਲੀ ਗਈ ਆ।
ਇਹ ਫਿਰ ਫਿਰੋਜ਼ਪੁਰ ਕਰਨ ਕੀ ਗਏ ਸੀ? ਸਵਾਲ ਤਾਂ ਇਹ ਹੈ। ਉਸ ਦਿਨ ਇਹ ਤਾਂ ਕੰਮ ਹੋ ਗਿਆ, ਆਨਲਾਈਨ ਚੜ ਗਈ ਗੱਡੀ ਤੁਹਾਡੇ ਨਾਂ ਤੇ, ਗੱਡੀ ਤੁਸੀਂ ਲੈ ਆਂਦੀ।
ਤੇ 4 ਤਰੀਕ ਨੂੰ ਹੀ, 4 ਤਰੀਕ ਨੂੰ ਹੀ ਗੱਡੀ,
ਪੁਲਿਸ ਦੇ ਮੁਤਾਬਕ ਤੁਸੀਂ ਉਸ ਦਿਨ ਚਿੱਟਾ ਲੈਣ ਗਏ ਹੋ ਉੱਥੇ।
ਹਾਂਜੀ, ਪਰ ਮੈਂ ਉੱਥੇ ਉਸ ਦਿਨ ਮੈਂ ਗੱਡੀ ਲੈਣ ਗਈ ਆ, ਵੈਰੀਫਾਈ ਕੀਤਾ ਗਿਆ, ਪੁਲਿਸ ਵੱਲੋਂ ਵੀ ਵੈਰੀਫਾਈ ਕੀਤਾ ਗਿਆ ਇਸ ਚੀਜ਼ ਦਾ।
31 ਟਰਾਂਸਫਰਾਂ ਹੋਈਆਂ ਤੁਹਾਡੀਆਂ।
ਇਹ ਜੀ ਮੇਰੇ ਕੋਈ ਉਦਾਂ ਦੀਆਂ ਨਹੀਂ ਟ੍ਰਾਂਸਫਰ ਹੋਈਆਂ ਵੀ ਮੈਂ ਕਦੇ ਉਹ ਜ਼ਿਲ੍ਹੇ ਵਿੱਚ, ਕਦੇ ਮੈਂ ਉਸ ਜ਼ਿਲ੍ਹੇ ਵਿੱਚ, ਆਪਾਂ ਜਦੋਂ ਇੱਕੋ ਜ਼ਿਲ੍ਹੇ ਵਿੱਚ ਜਿਵੇਂ ਕਦੇ
ਇੱਕੋ ਜ਼ਿਲ੍ਹੇ 'ਚ ਹੀ ਹੋ ਗਈਆਂ। ਇਹ ਤਾਂ ਹੋਰ ਵੱਡੀ ਹੈਰਾਨੀ ਦੀ ਗੱਲ ਹੈ ਕਿ ਇੱਕੋ ਜ਼ਿਲ੍ਹੇ 'ਚ ਰਹਿ ਕੇ 31 ਟਰਾਂਸਫਰਾਂ ਦੀ ਕੀ ਲੋੜ ਹੈ?
ਤੇ ਫਿਰ ਜ਼ਰੂਰੀ ਨਹੀਂ ਮੇਰੀ ਅਪਰੋਚ ਕਰਕੇ ਹੋ ਰਹੀਆਂ ਉਹ।
ਇਹ ਤੁਹਾਡਾ ਓਪੀਨੀਅਨ ਹੈ, ਲੋਕਾਂ ਦਾ ਇਹ ਮੰਨਣਾ ਹੈ ਕਿ ਤੁਹਾਡੀ ਅਫਸਰਾਂ ਨਾਲ ਸੈਟਿੰਗ ਹੈ, ਤੁਸੀਂ ਜਿੱਥੇ ਚਾਹੁੰਦੇ ਹੋ ਆਪਦੀ ਮਰਜ਼ੀ ਨਾਲ ਡਿਊਟੀ ਲਾ ਲੈਂਦੇ ਹੋ।
ਤੇ ਫਿਰ ਮੇਰੀ
ਕਿ ਬਲਵਿੰਦਰ ਕਰੋਨਾ ਦੇ ਦਿਨਾਂ 'ਚ ਐਂਬੂਲੈਂਸ ਲੈ ਕੇ ਇੱਧਰ ਤੋਂ ਉੱਧਰ ਆਉਂਦਾ ਸੀ ਔਰ ਉਹ ਸਰਸੇ ਦੇ ਵਿੱਚ ਚਿੱਟੇ ਦੀ ਸਪਲਾਈ ਕਰਦਾ ਸੀ। ਤੁਸੀਂ ਉਹਨੂੰ ਨਾਕੇ ਤੇ ਮਿਲਦੇ ਹੋ, ਤੁਹਾਡੇ ਸਬੰਧ ਬਣਦੇ ਨੇ ਔਰ ਉਸ ਤੋਂ ਬਾਅਦ ਤੁਸੀਂ ਪੂਰੇ ਸਰਸੇ ਜ਼ਿਲ੍ਹੇ ਦੇ ਵਿੱਚ ਤੁਸੀਂ ਚਿੱਟਾ ਉਹਨੂੰ ਦਿੰਦੇ ਸੀ ਔਰ ਉਹ ਐਂਬੂਲੈਂਸ ਦੇ ਰਾਹੀਂ ਚਿੱਟਾ ਪੂਰੇ ਸਰਸੇ ਜ਼ਿਲ੍ਹੇ 'ਚ ਦਿੰਦਾ ਰਿਹਾ।
ਬਿਲਕੁਲ ਝੂਠ ਜੀ। ਕੋਈ ਵੀ ਬੰਦਾ, ਇੱਕ ਬੰਦਾ ਕਹਿ ਦੇਵੇ ਵੀ ਜਿਹਦੇ ਤੋਂ ਕੁਝ ਖਰੀਦਿਆ ਹੋਵੇ ਜਾਂ ਜੇ ਕਿਸੇ ਨੂੰ ਅਸੀਂ ਵੇਚਿਆ ਹੋਵੇ।
ਇਹ ਕਰੋੜਾਂ ਰੁਪਏ ਦੀ ਕੋਠੀ ਕਿਵੇਂ ਬਣ ਗਈ ਤੁਹਾਡੀ?
ਇਹ ਕਰੋੜਾਂ ਦੀ ਕੋਠੀ ਇਹ ਤਾਂ ਬਣ ਗਈ ਜੀ ਕਿਉਂਕਿ ਉਸ ਲੇਡੀਜ਼ ਦੀ ਨਜ਼ਰਾਂ ਦੇ ਵਿੱਚ ਇਹ ਕਰੋੜਾਂ ਦੀ ਆ। ਠੀਕ ਆ,
ਤੁਸੀਂ 1 ਕਰੋੜ ਦੀ ਮੈਨੂੰ ਦੇ ਦਿਓ ਇਹ ਕੋਠੀ।
ਲੈ ਲਓ ਜੀ ਬਿਲਕੁਲ। ਮੈਂ ਤਾਂ
ਤੁਸੀਂ ਕਹਿ ਰਹੇ ਹੋ 80 ਲੱਖ ਦੀ ਹੈ, ਮੈਂ 10 ਲੱਖ ਵੱਧ ਕੇ ਦੇ ਦਿੰਦਾ ਤੁਹਾਨੂੰ।
ਮੈਨੂੰ ਇਸ ਤੋਂ ਵਧੀਆ ਕੀ ਹੋ,
ਕਰੋੜ ਜੇ ਤੁਸੀਂ ਚਿੱਟਾ ਵੇਚਿਆ ਹੀ ਨਹੀਂ ਫਿਰ ਤੁਹਾਨੂੰ ਕਾਹਦਾ ਡਰ ਹੈ?
ਮੈਨੂੰ ਡਰ ਹੈ ਹੀ ਨਹੀਂ ਜੀ ਕੋਈ,
ਤੁਹਾਨੂੰ ਤਾਂ ਬਲਡੋਜ਼ਰ ਦਾ ਡਰ ਹੋਵੇ ਨਾ ਜੇ ਤੁਸੀਂ ਵੇਚਿਆ ਹੋਵੇ।
ਮੈਨੂੰ ਡਰ ਹੈ ਹੀ ਨਹੀਂ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਢਾਹ ਦਿਓ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਮੈਂ ਵੇਚਿਆ ਨਹੀਂ ਹੈ।
ਹਾਂ,
ਦੋਵਾਂ ਚੋਂ ਇੱਕ ਗੱਲ ਸਹੀ ਹੋਊਗੀ।
ਤੁਹਾਨੂੰ ਬੇਲ ਕਿਵੇਂ ਮਿਲ ਗਈ ਇੰਨੀ ਛੇਤੀ? ਲੋਕਾਂ ਨੂੰ 2-2 ਸਾਲ, ਜੇ ਕੋਈ 10 ਗ੍ਰਾਮ ਨਾਲ ਫੜਿਆ ਜਾਵੇ ਗਰੀਬ ਸਾਈਕਲ ਵਾਲਾ, 2-2 ਸਾਲ ਬੇਲ ਨਹੀਂ ਮਿਲਦੀ ਬੰਦੇ ਨੂੰ।
ਤੇ ਵਿੱਚ ਕੋਈ ਮੇਰਾ ਹੈ ਹੀ ਨਹੀਂ ਸੀ, ਮੇਰਾ ਚਿੱਟਾ ਉਹ ਹੈ ਹੀ ਨਹੀਂ ਸੀ, ਉਹ ਮੇਰੇ ਤੇ ਪਲਾਂਟ ਕੀਤਾ ਗਿਆ। ਮੈਂ ਖੁਦ ਸੀਐਮ ਸਾਹਿਬ ਨੂੰ ਮੈਂ ਪਹਿਲਾਂ ਵੀ ਕਹਿ ਕੇ ਹਟੀ, ਮੈਂ ਡੀਜੀਪੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਦੀ ਆ, ਇਸ ਜਿਹੜਾ ਕੇਸ ਆ ਇਹਨੂੰ ਬਹੁਤ ਬਰੀਕੀ ਦੇ ਨਾਲ ਦੇਖਿਆ ਜਾਵੇ। ਜਿਵੇਂ ਮੇਰੇ
ਤੁਸੀਂ ਕਹਿੰਦੇ ਹੋ ਤੁਹਾਡਾ ਕੋਈ ਸਬੰਧ ਨਹੀਂ ਬਲਵਿੰਦਰ ਦੇ ਨਾਲ, ਕੁਝ ਗਲਤ ਨਾ ਮੰਨਿਆ ਜਾਵੇ।
ਹਾਂਜੀ ਹਾਂਜੀ,
ਤੇ ਜੇ ਉਹ ਲੇਡੀ ਤੇ ਉਹ ਹਸਬੈਂਡ ਵਾਈਫ ਦਾ ਇੰਨਾ ਹੀ ਕਨਫਲਿਕਟ ਹੈ, ਤੁਸੀਂ ਛੱਡ ਦਿਓ ਨਾ, ਤੁਸੀਂ ਕਿਉਂ ਵਿੱਚ ਆ ਰਹੇ ਹੋ ਗੱਲ ਦੇ?
ਤੇ ਮੈਂ ਕਿੱਥੇ ਫੜਿਆ, ਮੈਂ ਕਿੱਥੇ ਫੜਿਆ? ਕਿਤੇ ਵੀ ਆ, ਕੁਛ ਵੀ ਆ, ਕਿਸੇ ਤੇ ਆਪਾਂ ਝੂਠੇ ਇਲਜ਼ਾਮ ਲਾ ਕੇ ਉਹਨੂੰ ਜੇਲ੍ਹ ਤੱਕ ਸੁੱਟਾਂਗੇ ਤੇ ਤੁਸੀਂ ਆਪ ਹੀ ਦੇਖ ਲਓ।
ਉਹ ਤਾਂ ਅਦਾਲਤ ਤੱਕ ਪਹੁੰਚਿਆ ਤੁਹਾਡੀ ਜਿਸ ਦਿਨ ਪੇਸ਼ੀ ਸੀਗੀ,
ਉਹ ਲੜੇ ਮੇਰੇ ਕਰਕੇ ਥੋੜੀ ਲੜੇ ਆ।
ਪਰ ਉਹ ਆਇਆ ਤਾਂ ਤੁਹਾਡੇ ਪਿੱਛੇ ਹੀ ਨਾ ਉੱਥੇ।
ਤੁਸੀਂ ਉਹ ਚੀਜ਼ ਕਹਿ ਰਹੇ ਹੋ।
ਸਵਾਲ ਇਹ ਹੋਏ ਕਿ ਅਰੈਸਟ ਕਿਉਂ ਨਹੀਂ ਹੋਇਆ, ਫਿਰ ਉਹਨੂੰ ਕੱਢਤਾ, ਫਿਰ ਪੁਲਿਸ ਕਹਿੰਦੀ ਜੀ ਅਸੀਂ ਤਾਂ ਫੜ ਹੀ ਰਹੇ ਸੀਗੇ ਉਹਨੂੰ।
ਤੁਸੀਂ ਇਹ ਦੇਖੋ ਜੀ, ਤੁਸੀਂ ਇਹ ਵੇਖੋ, ਇੱਕ ਤਰਫਾ ਨਾ ਲੈ ਕੇ ਜਾਓ ਗੱਲ ਨੂੰ,
ਤੁਹਾਡੇ ਤੇ ਕੇਸ ਪਾ ਕੇ ਬਾਅਦ ਪੁਲਿਸ ਬੈਕ ਫੁੱਟ ਤੇ ਕਿਉਂ ਚਲੀ ਗਈ?
ਕਿਉਂਕਿ ਵਿੱਚ ਸੱਚਾਈ ਕੁਛ ਹੈ ਹੀ ਨਹੀਂ ਆ। ਮੇਰੇ ਤੇ ਪਲਾਂਟ ਕੀਤਾ ਗਿਆ ਇਹ ਕਿਸੇ ਮੇਰੇ
ਜਲੂਸ ਕੱਲਾ ਤੁਹਾਡਾ ਥੋੜੀ ਨਿਕਲਿਆ, ਪੁਲਿਸ ਡਿਪਾਰਟਮੈਂਟ ਦਾ, ਸਰਕਾਰ ਦਾ, ਸਾਰਿਆਂ ਦਾ ਜਲੂਸ ਨਿਕਲ ਗਿਆ।
ਬਿਲਕੁਲ ਬਿਲਕੁਲ ਨਿਕਲਿਆ ਜੀ, ਬਿਲਕੁਲ। ਜੇ ਮੇਰਾ ਕੋਈ 2 ਨੰਬਰ ਦਾ ਕੁਛ ਹੁੰਦਾ ਨਾ, ਮੇਰਾ ਘਰ ਰਹਿ ਜਾਂਦਾ ਇਹ।
ਬਦਮਾਸ਼ੀ ਵਾਲੇ ਗੀਤਾਂ ਤੇ ਪੁਲਿਸ ਵਾਲੀ ਰੀਲਾਂ ਬਣਾਉਂਦੀ ਚੰਗੀ ਲੱਗਦੀ ਹੈ?
ਮੰਨਿਆ ਪੁਲਿਸ ਦੇ ਵਿੱਚ ਆ, ਤੇ ਇਹਦਾ ਮਤਲਬ ਇਹ ਥੋੜੀ ਵੀ ਆਪਣੇ ਸ਼ੌਂਕ ਮਾਰ ਕੇ ਅਸੀਂ ਫੋਟੋ ਵੀ ਨਹੀਂ ਪਾ ਸਕਦੇ, ਅਸੀਂ ਗਾਣੇ ਦੇ ਉੱਤੇ ਨੱਚ ਵੀ ਨਹੀਂ ਸਕਦੇ, ਅਸੀਂ ਵੀਡੀਓ ਵੀ ਨਹੀਂ ਪਾ ਸਕਦੇ।
ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਪੰਜਾਬ ਪੁਲਿਸ ਦੀ ਮੁਲਾਜ਼ਮ ਚਿੱਟੇ ਨਾਲ ਫੜੀ ਗਈ, ਪਰ ਪੂਰੇ ਪੰਜਾਬ 'ਚ ਰੌਲਾ ਪਿਆ ਕਿ ਉਹਦਾ ਘਰ ਕਿਉਂ ਨਹੀਂ ਢਾਇਆ ਗਿਆ। ਮੀਡੀਆ ਉਹਦੇ ਘਰਾਂ ਤੱਕ ਪਹੁੰਚਦਾ, ਘਰ ਦਿਖਾਇਆ ਜਾਂਦਾ ਕਿ ਇਹ ਘਰ ਢਾਇਆ ਕਿਉਂ ਨਹੀਂ ਜਾਂਦਾ, ਜਦੋਂ ਕਿ ਗਰੀਬਾਂ ਦਾ ਘਰ ਤਾਂ ਢਾਹ ਦਿੰਨੇ ਹੋ। ਅੱਜ ਅਸੀਂ ਉਸੇ ਘਰ 'ਚ ਬੈਠੇ ਹਾਂ। ਅਮਨਦੀਪ ਕੌਰ ਪੰਜਾਬ ਪੁਲਿਸ ਦੀ ਮੁਲਾਜ਼ਮ, ਥਾਰ ਗੱਡੀ ਵਾਲੀ ਕਿਹਾ ਜਾਂਦਾ ਹੈ, ਬਹੁਤ ਸਾਰੇ ਨਾਂ ਨੇ ਅਮਨ ਦੇ। ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਪਿਛਲੇ 1 ਮਹੀਨੇ ਦੌਰਾਨ ਬਹੁਤ ਨਿਊਜ਼ ਦੇਖੀਆਂ, ਜਿੱਥੇ ਇੰਸਟਾ ਕੁਈਨ ਕਿਹਾ ਗਿਆ, ਕਿਤੇ ਥਾਰ ਵਾਲੀ ਕੁੜੀ ਕਿਹਾ ਗਿਆ। ਇਹ ਸਾਰੇ ਨਾਵਾਂ ਦੇ ਨਾਲ ਮਸ਼ਹੂਰ ਹੋਈ ਅਮਨ ਪਿਛਲੇ 12-13 ਸਾਲਾਂ ਦੀ ਸਰਵਿਸ 'ਚ ਵਿਵਾਦਾਂ ਨਾਲ ਘਿਰੀ ਰਹੀ ਹੈ। ਪਰ ਹੁਣ ਜਿਹੜੀ ਗੱਲ ਆਈ ਹੈ ਉਹ ਬਹੁਤ ਗੰਭੀਰ ਹੈ ਕਿ ਅਮਨ ਚਿੱਟਾ ਵੇਚਦੀ ਹੈ, ਅਮਨ ਚਿੱਟਾ ਪੀਂਦੀ ਵੀ ਹੈ, ਅਮਨ ਕੁੜੀਆਂ ਸਪਲਾਈ ਕਰਦੀ ਹੈ, ਅਮਨ ਕੋਲੇ 30-30 ਲੱਖ ਦੀਆਂ ਘੜੀਆਂ ਨੇ, ਕਰੋੜਾਂ ਦੀ ਪ੍ਰਾਪਰਟੀ ਹੈ। 50-60 ਹਜ਼ਾਰ ਦੀ ਤਨਖਾਹ ਵਾਲੀ ਪੁਲਿਸ ਮੁਲਾਜ਼ਮ ਕੋਲੇ ਇਹ ਸਭ ਕੁਝ ਕਿੱਥੋਂ ਆ ਗਿਆ? ਸਮਾਜ ਸੇਵੀਆਂ ਤੋਂ ਲੈ ਕੇ ਪੋਲੀਟੀਸ਼ੀਅਨਸ ਤੱਕ, ਇੱਥੋਂ ਤੱਕ ਕਿ ਲੀਡਰ ਆਫ ਆਪੋਜੀਸ਼ਨ ਤੱਕ ਨੇ ਇਹਦੇ ਤੇ ਸਵਾਲ ਖੜੇ ਕੀਤੇ। ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਸਿਕਿਉਰਿਟੀ ਦਾ ਵੀ ਮੈਟਰ ਆਇਆ ਕਿ ਅਮਨ ਉਹ ਵੀ ਸਿਕਿਉਰਿਟੀ ਢੰਗ ਨਾਲ ਨਹੀਂ ਕਰ ਰਹੀ ਸੀ। 31 ਦੇ ਨੇੜੇ ਟਰਾਂਸਫਰਸ ਦੀ ਚਰਚਾ। ਅੱਜ ਅਮਨਦੀਪ ਕੌਰ ਥਾਰ ਵਾਲੀ, ਜਾਂ ਤੁਸੀਂ ਕਹਿ ਲਓ ਕਿ ਇੰਸਟਾ ਕੁਈਨ, ਪਰ ਮੈਂ ਕਹੂੰਗਾ ਕਿ ਪੁਲਿਸ ਮੁਲਾਜ਼ਮ ਜਿਹਦੇ ਤੇ ਚਿੱਟਾ ਪੀਣ ਦਾ ਤੇ ਵੇਚਣ ਦਾ ਦੋਸ਼ ਲੱਗਿਆ, SMTV ਤੇ ਸਾਡੇ ਨਾਲ ਨੇ। ਅਮਨ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਿੱਟਾ ਕਿਉਂ ਵੇਚਦੇ ਹੋ, ਕਿਹਨੇ ਲਾਇਆ ਔਰ ਕੀ ਖੱਟਿਆ ਇਹਦੇ ਚੋਂ?
ਤਾਂ ਸਭ ਤੋਂ ਪਹਿਲੀ ਵੱਡੀ ਤੇ ਝੂਠੀ ਗੱਲ ਇਹ, ਮੇਰੇ ਤੇ ਜੋ ਇਲਜ਼ਾਮ ਲਾਇਆ ਗਿਆ, ਮੈਂ ਚਿੱਟਾ ਪੀਂਦੀ ਆ ਜਾਂ ਮੈਂ ਵੇਚਦੀ ਆ। ਮੇਰੀ 14 ਸਾਲ ਦੀ ਸਰਵਿਸ ਹੋ ਗਈ ਆ। ਉਹਦੇ ਵਿੱਚ ਹਰ ਸਾਲ ਪੁਲਿਸ ਮੁਲਾਜ਼ਮਾਂ ਦਾ ਸਾਲਾਨਾ ਮੈਡੀਕਲ ਹੁੰਦਾ, ਜੋ ਅੱਜ ਤੱਕ ਕਦੇ ਵੀ ਮੇਰਾ ਪੋਜ਼ਿਟਿਵ ਨਹੀਂ ਆਇਆ। ਡੋਪ ਟੈਸਟ ਆ ਜਿਹੜਾ ਮੇਰਾ ਲਗਾਤਾਰ 3-4 ਸਾਲਾਂ ਤੋਂ ਮੇਰੇ ਅਫਸਰਾਂ ਦੇ ਮੈਂ ਖੁਦ ਪੇਸ਼ ਕਰਦੀ ਆ, ਜੋ ਕਿ ਹਮੇਸ਼ਾ ਹੀ ਮੇਰੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਆ ਉਹ ਨੈਗੇਟਿਵ ਆਉਂਦੀ ਆ।
ਜਿਸ ਦਿਨ ਤੁਹਾਨੂੰ ਫੜਿਆ ਗਿਆ ਪੁਲਿਸ ਦਾ FIR ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, 17 ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ 3 ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, 2 ਅਪ੍ਰੈਲ ਦੀ ਗੱਲ ਹੈ ਇਹ, ਸਹੀ 3 ਵਜੇ ਆਪਣੀ ਡਿਊਟੀ ਦੇ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਆ। 10 ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਆ। 20-30 ਦੀ ਸਪੀਡ ਆ ਮੇਰੀ, ਨਾਰਮਲ ਆ ਰਹੀ ਆ ਮੈਂ। ਉਸ ਤੋਂ ਬਾਅਦ ਕਿ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਝ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਆ ਵੀ ਮੇਰੇ ਕੋਲੇ ਵੀ ਕੁਛ ਮੈਨੂੰ ਡਰ ਹੁੰਦਾ ਜੇ, ਠੀਕ ਹੈ। ਮੈਂ ਕਿਸੇ ਵੀ ਅਫਸਰ ਨੂੰ ਮੈਂ ਫੋਨ ਪਹਿਲਾਂ ਹੀ ਲਾ ਸਕਦੀ ਸੀ। ਮੇਰੇ ਤੇ ਇਹ ਵੀ ਇਲਜ਼ਾਮ ਲੱਗਿਆ ਵੀ ਕਿਸੇ ਅਫਸਰ ਦੇ ਨਾਲ ਮੈਂ।
ਨਹੀਂ ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ ਤੇ ਇਹਨਾਂ ਦੀ ਗੱਲ ਕਰਵਾਉਂਦੀ, ਮੇਰੇ ਤੇ ਕਾਰਵਾਈ ਪੈਂਦੀ ਨਾ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ ਤੇ ਤਾਂ ਵਰਦੀ 'ਚ ਹੁੰਦਾ ਹੈ ਬੰਦਾ।
ਨਹੀਂ ਜੀ, ਉੱਥੇ ਸਿਵਲ ਡਰੈਸ ਦੇ ਵਿੱਚ ਡਿਊਟੀ ਹੁੰਦੀ ਆ। ਜਿਵੇਂ ਨਹੀਂ ਜੀ, ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਹਸਪੀਟਲ ਆ, ਜਿੱਥੇ ਕਿ ਉੱਥੇ ਮੁਲਾਜ਼ਮਾਂ ਦੀ ਪਹਿਲਾਂ ਹੀ ਕਮੀ ਆ, ਜਿਹੜੇ ਦੋ ਤਿੰਨ ਮੁਲਾਜ਼ਮ ਉੱਥੋਂ ਪਹਿਲਾਂ ਰਿਟਾਇਰ ਹੋ ਚੁੱਕੇ ਆ, ਜਿਹਦੇ ਕਮੀ ਹੋਣ ਕਰਕੇ ਉੱਥੇ ਦੋ ਤਿੰਨ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਉੱਥੇ ਲਾਏ ਜਾ ਸਕਦੇ ਔਰ ਲੱਗ ਸਕਦੇ ਨੇ।
ਵਰਦੀ ਨਹੀਂ ਪਾਈ ਹੁੰਦੀ? ਇਹ ਲਵਾਈ ਤੁਸੀਂ ਸਿਫਾਰਿਸ਼ ਕਰਕੇ, ਤੁਹਾਡੀ ਅਪਰੋਚ ਹੈ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਮੈਂ ਜੋ ਵੀ ਅੱਗੇ ਪਹਿਲਾਂ ਵੀ ਮੈਂ ਕਾਫੀ ਟਾਈਮ ਪਹਿਲਾਂ ਵੀ ਡਿਊਟੀ ਕੀਤੀ ਆ, ਮੈਂ ਇਸ ਚੀਜ਼ ਦਾ ਮੈਡੀਕਲੀ ਜੋ ਵੀ ਹੁੰਦਾ ਇਹਦੇ ਬਾਰੇ ਨੌਲੇਜ ਰੱਖਦੀ ਆ, ਤਾਂ ਕਰਕੇ ਮੇਰੀ ਉੱਥੇ ਡਿਊਟੀ ਰਹੀ ਆ। ਇੱਥੇ ਮੈਂ ਅਫਸਰਾਂ ਦੇ ਮੈਂ ਪੇਸ਼ ਹੋ ਕੇ ਜੋ ਵੀ ਆ ਆਪਣਾ ਪੱਖ ਰੱਖਿਆ ਵੀ ਮੈਂ ਐਵੇਂ ਕਰਕੇ ਮੈਂ ਠੀਕ ਨਹੀਂ ਸੀਗੀ। ਮੈਨੂੰ ਉਸ ਟਾਈਮ ਬੈਕ ਦੀ ਪ੍ਰੋਬਲਮ ਵੀ ਸੀਗੀ। ਮੇਰੀ ਮਾਨਸਾ ਡਿਊਟੀ ਸੀਗੀ। ਮਾਨਸਾ ਤੋਂ ਮੈਂ ਅਫਸਰ ਦੇ ਸੀਨੀਅਰ ਦੇ ਮੈਂ ਆਪਦੀ ਕੋਈ ਵੀ ਬੰਦਾ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਸੀਨੀਅਰ ਅਫਸਰ ਦੇ ਪੇਸ਼ ਹੁੰਨੇ ਆ ਐਪਲੀਕੇਸ਼ਨ ਲੈ ਕੇ। ਮੈਂ ਪੇਸ਼ ਹੋਈ ਵੀ ਸਰ ਮੈਨੂੰ ਦੂਰ ਆਉਣਾ ਜਾਣ ਤੋਂ ਮੈਨੂੰ ਪ੍ਰੋਬਲਮ ਆ, ਮੇਰੇ ਤੇ ਇਸ ਤਰ੍ਹਾਂ ਹੀ ਕਰਕੇ ਵੀ ਮੇਰੀ ਜਿਹੜੀ ਬਦਲੀ ਇੱਥੋਂ ਦੀ ਹੋਈ ਵੀ ਆ, ਮੈਨੂੰ ਇੱਥੇ ਨੇੜੇ ਜਿਹੜਾ ਮੇਰਾ ਘਰ ਆ, ਮੈਂ 50 ਲੱਖ ਲੋਨ ਲੈ ਕੇ ਮੈਂ ਘਰ ਬਣਾਇਆ ਹੋਇਆ, ਮੈਂ ਉੱਥੇ ਕਿਰਾਏ ਤੇ ਰਹਿਣ ਨਾਲੋਂ ਮੈਂ ਆਪਦੇ ਘਰ ਦੇ ਵਿੱਚ ਵੀ ਰਵਾਂ।
ਪਰ ਤੁਹਾਡੇ ਤੇ ਦੋਸ਼ ਹੈ ਨਾ ਕਿ ਤੁਹਾਡੀ ਡਿਪਾਰਟਮੈਂਟ ਦੇ ਸੀਨੀਅਰ ਅਫਸਰਾਂ ਨਾਲ ਪਿਓਰ ਸੈਟਿੰਗ ਹੈ, ਕਈਆਂ ਨਾਲ ਤੁਹਾਡੇ ਸਬੰਧ ਹੈ, ਇਹ ਤੁਹਾਡੇ ਬਾਰੇ ਕਿਹਾ ਗਿਆ। ਔਰ ਇਹ ਕਿਹਾ ਗਿਆ ਕਿ ਮਾਨਸਾ ਡਿਊਟੀ ਹੋਣ ਦੇ ਨਾਤੇ ਬਠਿੰਡਾ ਤੁਸੀਂ ਬੈਠੇ ਹੋ, ਏਦੂੰ ਵੱਡੀ ਪ੍ਰਿਵਿਲੇਜ ਤੁਹਾਨੂੰ ਕੀ ਦੇਊਗੀ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਆਪਦੇ ਸੀਨੀਅਰ ਅਫਸਰਾਂ ਨੂੰ, ਕੋਈ ਵੀ ਆ, ਕਿਤੇ ਵੀ ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਸੀਨੀਅਰ ਅਫਸਰ ਆ, ਉਹ ਆਪਣੇ ਜਿਹੜੇ ਨੀਚੇ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਸੁਣਨ ਵਾਸਤੇ ਹੀ ਬੈਠੇ ਹੁੰਦੇ ਜਿਹੜੇ ਸੀਨੀਅਰ ਅਫਸਰ ਨੇ। ਮੈਨੂੰ ਜੇ ਕੋਈ ਪ੍ਰੋਬਲਮ ਸੀ, ਮੈਂ ਆਪਦੀ ਰਿਟਨ ਦੇ ਵਿੱਚ ਮੈਂ ਐਪਲੀਕੇਸ਼ਨ ਦਿੱਤੀ ਹੋਈ ਆ ਵੀ ਮੈਂ ਐਵੇਂ ਕਰਕੇ ਮੈਨੂੰ ਬੈਕ ਪੇਨ ਦੀ ਪ੍ਰੋਬਲਮ ਆ, ਮੈਂ ਦੂਰ ਅਪ ਡਾਊਨ ਮੈਂ ਨਹੀਂ ਕਰ ਸਕਦੀ, ਤਾਂ ਜੋ ਮੈਂ ਆਪਦਾ ਟ੍ਰੀਟਮੈਂਟ ਵੀ ਕਰ ਸਕਾਂ, ਮੈਂ ਆਪਣਾ ਡਿਊਟੀ ਵੀ ਕਰ ਸਕਾਂ। ਮੈਂ ਦੋਨੇ ਚੀਜ਼ਾਂ ਨੂੰ ਨਿਭਾ ਰਹੀ ਸੀ ਬਿਮਾਰ ਹੁੰਦੇ ਹੋਏ ਵੀ।
ਉਸ ਟਾਈਮ, ਜਿਹੜੇ ਕਿ ਮੈਂ ਆਪਦੇ ਲੋਕਲ ਇੱਥੇ ਪੁਲਿਸ ਲਾਈਨ ਦੇ ਵਿੱਚ ਹਸਪੀਟਲ 'ਚ ਡਿਊਟੀ ਕਰ ਰਹੀ ਸੀ ਜਿਹੜੀ।
ਉਸ ਦਿਨ ਫਿਰ ਕੀ ਹੋਇਆ? ਤੁਸੀਂ ਕਹਿੰਦੇ ਹੋ, ਤੁਹਾਡਾ ਵਰਜਨ ਕੀ ਹੈ? ਤੁਸੀਂ ਕਹਿੰਦੇ ਹੋ ਤੁਸੀਂ ਕਿਸੇ ਨਾਲ ਨਹੀਂ ਗੱਲ ਕਰਾਈ, ਕਿਸੇ ਅਫਸਰ ਨਾਲ ਨਹੀਂ ਗੱਲ ਕਰਾਈ ਤੁਸੀਂ।
ਨਹੀਂ ਜੀ, ਮੈਂ ਕਿਸੇ ਨਾਲ ਕੋਈ ਗੱਲ ਵੀ ਨਹੀਂ ਕਰਵਾਈ ਔਰ ਮੈਂ ਇਹ ਚੀਜ਼ ਕਹੀ ਵੀ ਨਹੀਂ ਆ। ਔਰ ਪਹਿਲੀ ਗੱਲ ਇਹ, ਮੇਰੇ ਕੋਲੇ ਇੱਕ ਫੋਨ ਸੀ ਮੇਰਾ ਆਈਫੋਨ, ਇੱਕ ਫੋਨ ਸੀਗਾ ਮੇਰੇ ਕੋਲੇ, ਦੂਸਰਾ ਫੋਨ ਮੇਰੇ ਪਾਪਾ ਦਾ ਸੀਗਾ ਮੇਰੇ ਕੋਲੇ, ਜੋ ਕਿ ਬਿਲਕੁਲ ਟੁੱਟਿਆ ਹੋਇਆ ਸੀ। ਵੀਵੋ ਦਾ ਫੋਨ ਹੈ, 2-3 ਹਜ਼ਾਰ ਦੀ ਕੀਮਤ ਹੋਣੀ ਆ ਉਹਦੀ। ਟੁੱਟਿਆ ਹੋਇਆ ਫੋਨ ਸੀ, ਉਹਦੀ ਸਕਰੀਨ ਪਵਾਉਣੀ ਸੀ, ਜਿਹੜਾ ਕਿ ਮੇਰੀ ਗੱਡੀ ਦੇ ਵਿੱਚ ਹੀ ਪਿਆ ਹੋਇਆ ਸੀ, ਜਿਹਨੂੰ ਕਿ ਇਹ ਵੀ ਬਣਾਇਆ ਗਿਆ ਵੀ ਇਹਦੇ ਕੋਲ 1.5-1.5 ਲੱਖ ਦੇ ਉਸ ਟਾਈਮ ਦੋ ਫੋਨ ਸੀਗੇ। ਇਹ ਗੱਲ ਬਿਲਕੁਲ ਝੂਠ ਹੈ।
ਆਈਫੋਨ ਤਾਂ ਸੀਗਾ ਨਾ, ਤੁਸੀਂ ਮੰਨ ਰਹੇ ਹੋ?
ਇੱਕ ਫੋਨ ਸੀਗਾ, ਉਹ ਵੀ ਸੈਕਿੰਡ ਹੈਂਡ ਫੋਨ।
1.5 ਲੱਖ ਦਾ।
ਇਹ ਤਾਂ ਸਾਰੇ ਲਈ ਫਿਰਦੇ ਜੀ, ਦੱਸੋ ਕਿਹਦੇ ਕੋਲੇ ਨਹੀਂ? ਜਿਹੜੇ ਨਹੀਂ ਜੌਬ ਕਰਦੇ ਉਹ ਵੀ ਨਹੀਂ ਉਹ ਕਰਦੇ। ਮੇਰੀ 80-85 ਹਜ਼ਾਰ ਤਨਖਾਹ ਮੇਰੀ, ਕੋਈ 50,000 ਤਨਖਾਹ ਨਹੀਂ ਮੇਰੀ, 80-85 ਹਜ਼ਾਰ ਤਨਖਾਹ ਗਈ, 14 ਸਾਲ ਹੋ ਗਏ ਮੈਨੂੰ ਸਰਵਿਸ ਕਰਦੇ ਨੂੰ।
85,000 ਤਨਖਾਹ 'ਚ ਤੁਸੀਂ ਘਰ ਦੀ ਕਿਸ਼ਤ ਵੀ ਤੁਸੀਂ ਕਹਿ ਰਹੇ ਹੋ, ਹੁਣੇ ਕਿਹਾ 50 ਲੱਖ ਰੁਪਇਆ ਲੋਨ ਹੈ ਤੁਹਾਡੇ ਘਰ ਦੇ ਉੱਤੇ, ਜਿਹੜਾ ਘਰ ਢਾਉਣ ਦੀਆਂ ਗੱਲਾਂ ਚੱਲੀਆਂ, ਤਾਂ ਖਰਚਾ ਵੀ ਝੱਲਣਾ ਹੈ, ਮਾਂ ਪਿਓ ਵੀ ਨੇ ਤੁਹਾਡੇ ਨਾਲ ਰਹਿੰਦੇ, ਟਰਾਂਸਪੋਰਟ ਹੈ, ਬਿਜਲੀ ਹੈ, ਸਾਰਾ ਕੁਝ ਭਰਨਾ, ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ 1.5 ਲੱਖ ਦਾ?
ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂ ਹਾਂਜੀ। ਇਹ ਜੀ ਮੈਂ ਆਪਣੇ ਸਾਰਿਆਂ ਦੇ ਰਿਸ਼ਤੇਦਾਰ ਹੁੰਦੇ ਆ ਬਾਹਰ, ਭੈਣ ਭਰਾ ਕਿਹਦੇ, ਹਰੇਕ ਘਰ ਦੇ ਵਿੱਚ, ਪਿੰਡ 'ਚ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਹਰੇਕ ਦੇ ਚਾਰ ਚਾਰ ਪੰਜ ਪੰਜ ਜਿਹੜੇ ਰਿਸ਼ਤੇਦਾਰ ਜਾਂ ਬੱਚੇ ਆ ਜਾਂ ਭੈਣ ਲਾ ਲਓ, ਭਰਾ ਲਾ ਲਓ, ਫਰੈਂਡ ਸਰਕਲ ਲਾ ਲਓ ਆਪਦਾ, ਉਹ ਹਰੇਕ ਦੇ ਚਾਰ ਚਾਰ ਪੰਜ ਪੰਜ ਆਪਣੇ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਹੋਏ ਹੈਗੇ ਆ, ਠੀਕ ਹੈ। ਤੇ ਕੀ ਆਪਾਂ ਨੂੰ, ਤੁਹਾਨੂੰ ਨਹੀਂ ਕੋਈ ਉਹ ਭੇਜਦਾ? ਮੈਨੂੰ ਵੀ ਭੇਜਦੇ ਆ, ਸਾਰਿਆਂ ਨੂੰ ਭੇਜਦੇ, ਦੱਸੋ ਕਿਹਨੂੰ ਨਹੀਂ ਭੇਜਦਾ ਕੋਈ?
ਪਰ ਮੈਨੂੰ ਰੋਲੈਕਸ ਤਾਂ ਕਿਸੇ ਨੇ ਨਹੀਂ ਭੇਜੀ ਅੱਜ ਤਾਈਂ। ਕੋਈ 5-7 10 ਹਜ਼ਾਰ ਦੀ ਘੜੀ ਕੋਈ ਭੇਜਦੇ ਰਿਸ਼ਤੇਦਾਰ, ਉਹ ਵੀ 10 ਸਾਲਾਂ 'ਚ।
ਤੇ ਰੋਲ
30 ਲੱਖ ਰੁਪਏ ਦੀ ਘੜੀ ਕੌਣ ਦਿੰਦਾ?
ਤੁਸੀਂ ਰੋਲੈਕਸ ਬਾਰੇ ਤੁਸੀਂ ਮੈਨੂੰ ਪ੍ਰੂਫ ਤਾਂ ਕਰੋ, ਕਿੱਥੇ ਆ ਰੋਲੈਕਸ 30 ਲੱਖ ਵਾਲੀ ਗੱਡੀ?
ਜਿਹੜੀ ਤੁਹਾਡੀ ਰੀਲ ਹੈ ਉਹਦੇ 'ਚ ਪਾਈ ਹੋਈ ਹੈ ਤੁਸੀਂ।
ਤੁਸੀਂ ਉਹਨੂੰ ਚੈੱਕ ਕਰੋ ਵੀ ਰੋਲੈਕਸ ਦੀ ਆ, ਕਿਵੇਂ ਆ, ਕੀ ਸਿਸਟਮ ਆ ਉਹਦਾ, ਚੈੱਕ ਕਰੋ ਉਹਨੂੰ, ਪ੍ਰੂਫ ਤਾਂ ਕਰੋ ਮੈਨੂੰ, ਪ੍ਰੂਫ ਕਰੋ ਮੈਨੂੰ 30 ਲੱਖ ਦੀ ਘੜੀ ਆ ਜਾਂ 50 ਲੱਖ ਦੀ ਘੜੀ ਆ।
ਇਹ ਮੈਂ ਨਹੀਂ, ਇਹ ਤਾਂ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਸਵਾਲ ਕਰ ਰਹੇ ਹੋ, ਇਹ ਤਾਂ ਲੀਡਰ ਆਫ ਆਪੋਜੀਸ਼ਨ ਕਹਿ ਗਏ।
ਹਾਂ, ਫਿਰ ਉਹਨਾਂ ਤੋਂ ਮੈਨੂੰ ਤਾਂ ਪਤਾ ਹੀ ਹੋਣ ਲੱਗਿਆ।
ਉਹਨਾਂ ਨੇ ਕਿਹਾ 30-30 50-50 ਲੱਖ ਦੀਆਂ ਘੜੀਆਂ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇੰਨੇ ਇੰਨੇ ਲੱਖ ਦੀਆਂ ਘੜੀਆਂ ਪਾਉਂਦੀ ਅਮਨ।
ਹਾਂਜੀ, ਮੈਂ ਕਹਿਣੀ ਜੋ ਉਹਨਾਂ ਦੀ ਬੇਟੀ ਦੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਕੋਈ ਧੱਕਾ ਹੋਇਆ ਹੁੰਦਾ ਮੇਰੇ ਤੇ, ਨਾ ਹੀ ਤਾਂ ਮੈਂ ਵੇਚਦੀ ਆ, ਨਾ ਹੀ ਮੈਂ ਪੀਂਦੀ ਆ, ਨਾ ਹੀ ਮੈਂ ਲਾਉਣੀ ਆ। ਜੇ ਮੈਂ ਸਭ ਤੋਂ ਪਹਿਲੀ ਗੱਲ ਕਿ ਮੈਂ ਚਿੱਟਾ ਲਾਉਂਦੀ ਹੁੰਦੀ, ਪੀਂਦੀ ਹੁੰਦੀ, ਮੇਰਾ ਪੋਜ਼ੀਟਿਵ ਆਉਣਾ ਸੀ। ਦੂਸਰੀ ਗੱਲ, ਜੇ ਮੈਂ ਵੇਚਦੀ ਹੁੰਦੀ, ਮੇਰੇ ਕਿਸੇ ਨਾਲ ਲਿੰਕ ਸਾਬਤ ਹੋਣੇ ਸੀ। ਕਿਸੇ ਨਾਲ ਮੇਰੇ ਲਿੰਕ ਸਾਬਤ ਹੀ ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਕੋਈ ਵੀ ਮੈਨੂੰ ਦੱਸੋ ਕਿਹੜਾ ਬੰਦਾ ਵੀ ਮੇਰੇ ਤੋਂ ਲੈ ਕੇ ਜਾਂਦਾ, ਕਿਹੜੇ ਬੰਦੇ ਨੂੰ ਮੈਂ ਚਿੱਟਾ ਵੇਚਿਆ, ਕਿਹੜੇ ਬੰਦੇ ਨੂੰ ਮੈਂ ਕੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੇਰੀ ਆਹ ਅਫਸਰ ਨਾਲ ਗੱਲ ਕਰਾਓ, ਇਸ ਤਰ੍ਹਾਂ ਕਰੋ।
ਫਿਰ ਫਿਰੋਜ਼ਪੁਰ ਕੀ ਕਰਨ ਗਏ ਸੀ? ਪੁਲਿਸ ਦੇ ਮੁਤਾਬਕ ਫਿਰੋਜ਼ਪੁਰੋਂ ਚਿੱਟਾ ਲਿਆਏ ਹੋ ਤੁਸੀਂ ਉਸ ਦਿਨ ਜਾ ਕੇ।
ਹਾਂਜੀ ਬਿਲਕੁਲ, ਬਹੁਤ ਸੋਹਣਾ ਕੁਐਸਚਨ ਕੀਤਾ ਤੁਸੀਂ ਮੇਰੇ ਨਾਲ। ਇਹ ਤੁਸੀਂ ਆਨਲਾਈਨ ਗੱਡੀ ਚੈੱਕ ਕਰ ਲਈ ਆ ਵੀ ਜੀ ਆਨਲਾਈਨ ਗੱਡੀ ਇਹ ਅਸੀਂ ਚੈੱਕ ਕੀਤੀ ਆ ਵੀ ਇਹ ਔਨ ਕੈਸ਼ ਲਈ ਗਈ ਆ, PB 05 7720 ਗੱਡੀ ਆ।
ਦੋ ਥਾਰਾਂ ਤੁਹਾਡੇ ਕੋਲ।
ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਨਾ, 7720 ਗੱਡੀ ਹੈ ਜਿਹੜੀ। ਉਸ ਟਾਈਮ 5 ਤਰੀਕ 4 ਤਰੀਕ ਨੂੰ ਫਿਰੋਜ਼ਪੁਰ ਜਾਂਦੀ ਹਾਂ ਮੈਂ, ਆਨਲਾਈਨ ਮੈਂ ਗੱਡੀ ਜਿਹੜੀ ਇਹ ਮੇਰੇ ਨਾਮ ਤੇ ਚੜ੍ਹਦੀ ਆ। ਆਨਲਾਈਨ ਗੱਡੀ ਦਾ ਇਹ ਜਿਹੜਾ ਰੇਟ ਕਰਕੇ ਫਿਰੋਜ਼ਪੁਰ ਦੇ ਕਿਸੇ ਬੰਦੇ ਦਾ, ਪਰਮਿੰਦਰ ਸਿੰਘ ਦੇ ਨਾਮ ਤੋਂ ਮੈਂ ਗੱਡੀ ਆ ਜਿਹੜੀ ਇਹ ਖਰੀਦੀ ਆ। ਐਫੀਡੈਵਿਟ ਹੋਇਆ, ਉੱਥੋਂ ਦੇ ਜਿਹੜੇ ਵੀ ਤਹਿਸੀਲ ਵਗੈਰਾ ਹੁੰਦੀ ਆ, ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਆ। ਮੈਂ ਉਹ ਵੀ ਪੁਲਿਸ ਨੂੰ ਸਾਰੇ ਕਹੇ ਵੀ ਵੈਰੀਫਾਈ ਕੀਤੇ ਜਾਣ ਮੇਰੇ। ਆਨਲਾਈਨ ਮੇਰੇ ਨਾਂ ਤੇ ਇਹ ਗੱਡੀ ਚੜ੍ਹਦੀ ਆ ਫਿਰੋਜ਼ਪੁਰ ਤੋਂ। ਜੇ ਮੈਂ ਫਿਰੋਜ਼ਪੁਰ ਚੱਲ ਗਈ ਆ ਫਿਰੋਜ਼ਪੁਰ ਤੇ, ਇਹਦਾ ਮਤਲਬ ਇਹ ਥੋੜੀ ਮੈਂ ਉੱਥੇ ਚਿੱਟੇ ਲੈਣ ਚਲੀ ਗਈ ਆ। ਮੈਂ ਆਪਦੀ ਗੱਡੀ ਖਰੀਦਣ ਗਈ ਆ ਉੱਥੇ। ਜਿਹੜੀ ਮੈਂ ਪਹਿਲਾਂ ਗੱਡੀ ਮੇਰੇ ਕੋਲ ਇੱਕ ਹੋਰ ਸੀਗੀ ਥਾਰ 2021 ਮਾਡਲ ਹੈ, ਜਿਹਦਾ ਨੰਬਰ 78 78 88, ਠੀਕ ਹੈ ਜੀ। ਉਹ ਗੱਡੀ ਹੈ ਮੈਂ ਜਿਹੜੀ ਮੇਰੇ ਕਿਸੇ ਜਾਣਕਾਰ ਨੂੰ ਮੈਂ ਕਹਿੰਦਾ ਮਤਲਬ ਉਹ ਲੈ ਜਾਂਦੇ ਗੱਡੀ, ਉਹਨਾਂ ਨੂੰ ਗੱਡੀ ਪਸੰਦ ਆਉਂਦੀ ਆ, ਉਹਨਾਂ ਨੇ ਬਾਹਰ ਜਾਣਾ ਹੁੰਦਾ, ਠੀਕ ਹੈ। ਉਹ ਕਹਿੰਦੇ ਵੀ ਸਾਨੂੰ ਗੱਡੀ ਇਹ ਪਸੰਦ ਆ, ਵੀ ਤੁਸੀਂ ਗੱਡੀ ਹੋਰ ਲੈ ਲਓ, ਅਸੀਂ ਬਾਹਰ ਚਲੇ ਜਾਣਾ ਮਹੀਨੇ ਨੂੰ।
ਕੌਣ ਜਾਣਕਾਰ ਨੇ?
ਗਗਨਦੀਪ ਸਿੰਘ ਆ ਜੀ, ਐਜ਼ ਏ ਬ੍ਰਦਰ ਹੀ ਹੈ ਮੇਰੇ, ਉਹ ਬਣੇ ਹੋਏ ਰਿਲੇਟਿਵ ਨੇ, ਵੈਸੇ ਜਾਣਦੀ ਆ ਮੈਂ। ਤੇ ਉਹਨਾਂ ਨੇ ਕਹਿੰਦਾ ਮਤਲਬ
ਤੁਹਾਡੇ ਤੋਂ ਉਹ ਥਾਰ ਤੁਹਾਡੀ ਹੈ?
ਉਹ ਥਾਰ ਮੇਰੀ ਆ ਬਿਲਕੁਲ। ਮੈਂ ਵੀ ਉਹ ਸੈਕੰਡ ਹੈਂਡ ਲਈ ਆ। ਸੈਕੰਡ ਹੈਂਡ ਗੱਡੀ ਮੈਂ 10.5 ਲੱਖ ਰੁਪਏ ਆਪਣੀ ਕੋਠੀ ਦੇ ਉੱਤੇ ਟਾਪ ਅਪ ਲੋਨ ਕਰਵਾ ਕੇ।
ਜਿਹੜੀ ਕੋਠੀ 'ਚ ਆਪਾਂ ਬੈਠੇ ਆ, ਜਿਹੜੀ ਢਾਉਣ ਦੀ ਗੱਲ ਚੱਲ ਰਹੀ ਕਿ ਕੋਠੀ ਢਾਈ ਜਾਵੇ।
ਹਾਂਜੀ, ਇਸ ਕੋਠੀ ਦੇ ਉੱਤੇ। ਹਾਂਜੀ ਹਾਂਜੀ, 10.5 ਲੱਖ ਰੁਪਏ ਟਾਪ ਅਪ ਲੋਨ ਮੈਂ ਜਿਹੜਾ ਮੈਂ।
ਥਾਰ ਲੈਣ ਵਾਸਤੇ ਤੁਸੀਂ ਕੋਠੀ ਤੇ ਲੋਨ ਲਿਆ, ਇਹ ਕਹਿ ਰਹੇ ਹੋ ਤੁਸੀਂ 10.5 ਲੱਖ ਰੁਪਏ ਦਾ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ। 10.5 ਲੱਖ ਰੁਪਏ ਮੈਂ ਲੋਨ ਲਿਆ, 3-4 ਲੱਖ ਰੁਪਏ ਆਪਣੇ ਰਿਲੇਟਿਵ ਤੋਂ ਕਿ ਮੈਂ ਕਿਸੇ ਤੋਂ ਫੜਿਆ, ਮੈਂ ਉਹ ਵੀ ਇੱਕ ਨੰਬਰ ਦੇ ਵਿੱਚ ਆਪਦੇ ਅਕਾਊਂਟ 'ਚ ਪਵਾਏ ਆ, ਨਾ ਕਿ ਮੈਂ ਕੈਸ਼ ਲੈ ਕੇ ਮੈਂ ਉਹ ਕੀਤੇ ਆ। ਜਿਹੜਾ ਮੈਂ 10.5 ਲੱਖ ਰੁਪਇਆ ਲੋਨ ਲਿਆ, ਉਹ ਮੈਂ ਲੋਨ ਹੈ ਜਿਹੜਾ ਇਸ ਬੰਦੇ ਤੋਂ ਮੈਂ ਪਹਿਲਾਂ ਵਾਲੀ ਜਿਹੜੀ ਥਾਰ ਹੈਗੀ PB 79 78 88 ਜਿਹੜੀ ਹੈਗੀ ਆ, ਠੀਕ ਹੈ, ਇਸ ਬੰਦੇ ਤੋਂ ਮੈਂ ਖਰੀਦੀ ਆ। ਇਸ ਬੰਦੇ ਤੋਂ ਸੈਕੰਡ ਹੈਂਡ ਖਰੀਦੀ ਆ, 2021 ਮਾਡਲ, 50,000 ਚੱਲੀ ਹੋਈ ਆ, ਠੀਕ ਹੈ।
ਸੈਕਿੰਡ ਹੈਂਡ ਖਰੀਦੀ।
ਇਹ ਗੱਡੀ ਮੈਂ ਜਿਹਦੇ ਤੋਂ ਖਰੀਦੀ ਆ, ਇਹ ਗੱਡੀ ਮੈਂ ਅੱਗੇ ਗਗਨਦੀਪ ਸਿੰਘ ਨੂੰ ਮੈਂ ਅੱਗੇ ਉਹਨਾਂ ਨੂੰ ਦੇ ਦਿੰਨੀ ਆ। ਉਹਨਾਂ ਨੇ ਜਿੰਨੇ ਉਹਦੇ ਪੈਸੇ ਬਣਦੇ ਸੀ ਮੇਰੇ ਅਕਾਊਂਟ ਦੇ ਵਿੱਚ, ਇੱਕ ਨੰਬਰ ਦੇ ਵਿੱਚ ਮੇਰੇ ਸਾਰੇ ਜਿਹੜੇ ਪੈਸੇ ਬਣਦੇ ਸੀ।
ਉਸ ਗੱਲ ਦਾ ਸਬੂਤ ਹੈ ਤੁਹਾਡੇ ਕੋਲੇ? ਤੁਹਾਡੇ ਖਾਤੇ 'ਚ ਪੈਸੇ ਪਾਏ ਗਏ?
ਬਿਲਕੁਲ ਸਬੂਤ ਆ ਜੀ, ਆਹ ਮੇਰੇ ਖਾਤੇ ਦੇ ਵਿੱਚ ਪੈਸੇ ਪਾਏ ਹੋਏ ਜੀ, ਆਹ ਦੇਖੋ, ਚੈੱਕ ਕਰੋ ਇਹਨਾਂ ਨੂੰ, ਖਾਤੇ ਦੇ ਵਿੱਚ ਪੈਸੇ ਪਾਏ ਹੋਏ ਮੇਰੇ।
ਕਿੰਨੇ ਲੱਖ ਰੁਪਈਆ ਆਇਆ ਤੁਹਾਨੂੰ ਉਹਦੇ 'ਚ?
ਉਹਨਾਂ ਦੀ ਇਹ ਹੋਇਆ ਮੇਰਾ 13,60,000 ਰੁਪਇਆ।
ਉਹ ਵੇਚਤੀ ਤੁਸੀਂ ਗੱਡੀ?
ਹਾਂਜੀ, ਉਹ ਵੇਚ ਕੇ ਉਹਨਾਂ ਨੇ ਮੇਰੇ ਖਾਤੇ ਦੇ ਵਿੱਚ ਪੈਸੇ ਪਾਤੇ।
ਹਾਂ, ਕਿੰਨੀ ਤਰੀਕ ਦੀ ਹੈ ਟ੍ਰਾਂਜੈਕਸ਼ਨ?
ਇਹ ਹੈਗੀ ਹੈ ਜੀ ਫਰਵਰੀ, 2 ਫਰਵਰੀ, 2 ਫਰਵਰੀ ਨੂੰ ਇਹਦਾ 2 ਫਰਵਰੀ 2025 ਨੂੰ ਇਹਦਾ ਸੌਦਾ ਹੁੰਦਾ ਉਹਨਾਂ ਦੇ ਨਾਲ।
ਪੁਰਾਣੀ ਥਾਰ ਵੇਚ ਕੇ ਤੁਸੀਂ ਨਵੀਂ ਥਾਰ ਲਈ।
ਹਾਂਜੀ, ਉਹਨਾਂ ਨੇ ਮੇਰੇ ਅਕਾਊਂਟ 'ਚ ਪੈਸੇ ਪਾਏ।